ਇਸ ਵੇਲੇ ਦੀ ਵੱਡੀ ਖਬਰ, ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਨੇ ਆਪਣੀ ਗੱਦੀ ਛੱਡ ਦਿੱਤੀ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ dera radha soami satsang Beas ਦਾ ਨਵਾਂ ਮੁਖੀ Jasdeep Singh Gill ਨੂੰ ਐਲਾਨ ਦਿੱਤਾ ਹੈ। ਇਸ ਦੀ ਜਾਣਕਾਰੀ radha soami ਡੇਰੇ ਵੱਲੋਂ ਇੱਕ ਪੱਤਰ ਜਾਰੀ ਕਰਕੇ ਦਿੱਤੀ ਗਈ ਹੈ। ਗੱਦੀ ਛੱਡਣ ਪਿੱਛੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਿਹਤ ਦਾ ਕਾਰਨ ਦੱਸਿਆ ਜਾ ਰਿਹਾ ਹੈ। ਜ਼ਿਕਰੇ ਖਾਸ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਕੈਂਸਰ ਵੀ ਹੋਇਆ ਸੀ ਤੇ ਉਹਨਾਂ ਨੂੰ ਦਿਲ ਦੀ ਬਿਮਾਰੀਆਂ ਸਨ ਤੇ ਡੇਰੇ ਦੇ ਸਾਰੇ ਸੇਵਾਦਾਰਾਂ ਨੂੰ ਇੱਕ ਪੱਤਰ ਜਾਰੀ ਕਰ ਇਸ ਦਾ ਐਲਾਨ ਕੀਤਾ ਗਿਆ ਹੈ। ਇਸ ਲੈਟਰ 'ਚ ਲਿਖਿਆ ਗਿਆ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਸੁਖਦੇਵ ਸਿੰਘ ਗਿੱਲ ਦੇ ਬੇਟੇ Jasdeep Singh Gill ਨੂੰ radha soami ਸੁਸਾਇਟੀ ਦਾ ਮੁਖੀ ਥਾਪਿਆ ਜਾ ਰਿਹਾ ਹੈ, ਜੋ ਦੋ ਸਤੰਬਰ ਤੋਂ ਹੀ ਲਾਗੂ ਹੋਏਗਾ ਤੇ Jasdeep Singh Gill radha soami satsang Beas ਦੇ ਸਤਿਗੁਰ ਦੇ ਰੂਪ 'ਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਥਾਂ ਲੈਣਗੇ ਤੇ satsang ਨਾਮ ਦੇਣ ਦਾ ਵੀ ਅਧਿਕਾਰ ਹੁਣ Jasdeep Singh Gill ਕੋਲ ਹੋਵੇਗਾ। ਤਾਂ ਇਸ ਮੌਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਕਿਹਾ ਹੈ ਕਿ ਜਿਸ ਤਰ੍ਹਾਂ ਹਜ਼ੂਰ ਮਹਾਰਾਜ ਤੋਂ ਬਾਅਦ ਉਹਨਾਂ ਨੂੰ ਸੰਗਤ ਵੱਲੋਂ ਸਹਿਯੋਗ ਤੇ ਪਿਆਰ ਮਿਲਿਆ ਤੇ ਉਹ ਬੇਨਤੀ ਕਰਦੇ ਹੈ ਕਿ ਹੁਣ ਉਹ Jasdeep Singh Gill ਨੂੰ ਵੀ ਆਪਣੇ ਇਸੇ ਤਰ੍ਹਾਂ ਸੰਗਤ ਦਾ ਪਿਆਰ ਸਹਿਯੋਗ ਦੇਵੇ। ਦੱਸ ਦਈਏ ਕਿ radha soami ਡੇਰੇ ਦੀ ਸਥਾਪਨਾ ਅਠਾਰਾਂ ਸੌ ਇਕਾਨਵੇਂ 'ਚ ਹੋਈ ਸੀ ਤੇ ਹੁਣ ਤੱਕ ਨੱਬੇ ਦੇਸ਼ਾਂ radha soami ਡੇਰੇ ਦੇ ਸੈਂਟਰ ਦੇ ਕਰੋਨਾ ਕਾਲ 'ਚ radha soami ਡੇਰੇ ਦੇ ਸਮਾਜ ਦੀ ਸੇਵਾ ਲਈ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਕਈ ਵਾਰ ਡੇਰੇ ਵਿੱਚ ਆ ਚੁੱਕੇ ਨੇ ਤੇ ਹੁਣ radha soami ਡੇਰੇ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਗੱਦੀ ਛੱਡਣ ਦਾ ਐਲਾਨ ਕੀਤਾ ਗਿਆ ਤੇ ਹੁਣ Jasdeep Singh Gill ਨਵੇਂ ਮੁਖੀ ਹੋਣਗੇ। Bureau report, Tehlka Punjabi T V. ਇਸ ਵੇਲੇ ਦੀ ਵੱਡੀ ਖਬਰ, ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਨੇ ਆਪਣੀ ਗੱਦੀ ਛੱਡ ਦਿੱਤੀ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ dera radha soami satsang Beas ਦਾ ਨਵਾਂ ਮੁਖੀ Jasdeep Singh Gill ਨੂੰ ਐਲਾਨ ਦਿੱਤਾ ਹੈ। ਇਸ ਦੀ ਜਾਣਕਾਰੀ radha soami ਡੇਰੇ ਵੱਲੋਂ ਇੱਕ ਪੱਤਰ ਜਾਰੀ ਕਰਕੇ ਦਿੱਤੀ ਗਈ ਹੈ। ਗੱਦੀ ਛੱਡਣ ਪਿੱਛੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਿਹਤ ਦਾ ਕਾਰਨ ਦੱਸਿਆ ਜਾ ਰਿਹਾ ਹੈ। ਜ਼ਿਕਰੇ ਖਾਸ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਕੈਂਸਰ ਵੀ ਹੋਇਆ ਸੀ ਤੇ ਉਹਨਾਂ ਨੂੰ ਦਿਲ ਦੀ ਬਿਮਾਰੀਆਂ ਸਨ ਤੇ ਡੇਰੇ ਦੇ ਸਾਰੇ ਸੇਵਾਦਾਰਾਂ ਨੂੰ ਇੱਕ ਪੱਤਰ ਜਾਰੀ ਕਰ ਇਸ ਦਾ ਐਲਾਨ ਕੀਤਾ ਗਿਆ ਹੈ। ਇਸ ਲੈਟਰ 'ਚ ਲਿਖਿਆ ਗਿਆ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਸੁਖਦੇਵ ਸਿੰਘ ਗਿੱਲ ਦੇ ਬੇਟੇ Jasdeep Singh Gill ਨੂੰ radha soami ਸੁਸਾਇਟੀ ਦਾ ਮੁਖੀ ਥਾਪਿਆ ਜਾ ਰਿਹਾ ਹੈ, ਜੋ ਦੋ ਸਤੰਬਰ ਤੋਂ ਹੀ ਲਾਗੂ ਹੋਏਗਾ ਤੇ Jasdeep Singh Gill radha soami satsang Beas ਦੇ ਸਤਿਗੁਰ ਦੇ ਰੂਪ 'ਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਥਾਂ ਲੈਣਗੇ ਤੇ satsang ਨਾਮ ਦੇਣ ਦਾ ਵੀ ਅਧਿਕਾਰ ਹੁਣ Jasdeep Singh Gill ਕੋਲ ਹੋਵੇਗਾ। ਤਾਂ ਇਸ ਮੌਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਕਿਹਾ ਹੈ ਕਿ ਜਿਸ ਤਰ੍ਹਾਂ ਹਜ਼ੂਰ ਮਹਾਰਾਜ ਤੋਂ ਬਾਅਦ ਉਹਨਾਂ ਨੂੰ ਸੰਗਤ ਵੱਲੋਂ ਸਹਿਯੋਗ ਤੇ ਪਿਆਰ ਮਿਲਿਆ ਤੇ ਉਹ ਬੇਨਤੀ ਕਰਦੇ ਹੈ ਕਿ ਹੁਣ ਉਹ Jasdeep Singh Gill ਨੂੰ ਵੀ ਆਪਣੇ ਇਸੇ ਤਰ੍ਹਾਂ ਸੰਗਤ ਦਾ ਪਿਆਰ ਸਹਿਯੋਗ ਦੇਵੇ। ਦੱਸ ਦਈਏ ਕਿ radha soami ਡੇਰੇ ਦੀ ਸਥਾਪਨਾ ਅਠਾਰਾਂ ਸੌ ਇਕਾਨਵੇਂ 'ਚ ਹੋਈ ਸੀ ਤੇ ਹੁਣ ਤੱਕ ਨੱਬੇ ਦੇਸ਼ਾਂ radha soami ਡੇਰੇ ਦੇ ਸੈਂਟਰ ਦੇ ਕਰੋਨਾ ਕਾਲ 'ਚ radha soami ਡੇਰੇ ਦੇ ਸਮਾਜ ਦੀ ਸੇਵਾ ਲਈ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਕਈ ਵਾਰ ਡੇਰੇ ਵਿੱਚ ਆ ਚੁੱਕੇ ਨੇ ਤੇ ਹੁਣ radha soami ਡੇਰੇ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਗੱਦੀ ਛੱਡਣ ਦਾ ਐਲਾਨ ਕੀਤਾ ਗਿਆ ਤੇ ਹੁਣ Jasdeep Singh Gill ਨਵੇਂ ਮੁਖੀ ਹੋਣਗੇ। Bureau report, Tehlka Punjabi T V.
ਇਸ ਵੇਲੇ ਦੀ ਵੱਡੀ ਖਬਰ, ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਨੇ ਆਪਣੀ ਗੱਦੀ ਛੱਡ ਦਿੱਤੀ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ dera radha soami satsang beas ਦਾ ਨਵਾਂ ਮੁਖੀ Jasdeep Singh Gill ਨੂੰ ਐਲਾਨ ਦਿੱਤਾ ਹੈ। ਇਸ ਦੀ ਜਾਣਕਾਰੀ radha soami ਡੇਰੇ ਵੱਲੋਂ ਇੱਕ ਪੱਤਰ ਜਾਰੀ ਕਰਕੇ ਦਿੱਤੀ ਗਈ ਹੈ। ਗੱਦੀ ਛੱਡਣ ਪਿੱਛੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਿਹਤ ਦਾ ਕਾਰਨ ਦੱਸਿਆ ਜਾ ਰਿਹਾ ਹੈ। ਜ਼ਿਕਰੇ ਖਾਸ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਕੈਂਸਰ ਵੀ ਹੋਇਆ ਸੀ ਤੇ ਉਹਨਾਂ ਨੂੰ ਦਿਲ ਦੀ ਬਿਮਾਰੀਆਂ ਸਨ ਤੇ ਡੇਰੇ ਦੇ ਸਾਰੇ ਸੇਵਾਦਾਰਾਂ ਨੂੰ ਇੱਕ ਪੱਤਰ ਜਾਰੀ ਕਰ ਇਸ ਦਾ ਐਲਾਨ ਕੀਤਾ ਗਿਆ ਹੈ। ਇਸ ਲੈਟਰ 'ਚ ਲਿਖਿਆ ਗਿਆ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਸੁਖਦੇਵ ਸਿੰਘ ਗਿੱਲ ਦੇ ਬੇਟੇ Jasdeep Singh Gill ਨੂੰ radha soami ਸੁਸਾਇਟੀ ਦਾ ਮੁਖੀ ਥਾਪਿਆ ਜਾ ਰਿਹਾ ਹੈ, ਜੋ ਦੋ ਸਤੰਬਰ ਤੋਂ ਹੀ ਲਾਗੂ ਹੋਏਗਾ ਤੇ Jasdeep Singh Gill radha soami satsang beas ਦੇ ਸਤਿਗੁਰ ਦੇ ਰੂਪ 'ਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਥਾਂ ਲੈਣਗੇ ਤੇ satsang ਨਾਮ ਦੇਣ ਦਾ ਵੀ ਅਧਿਕਾਰ ਹੁਣ Jasdeep Singh Gill ਕੋਲ ਹੋਵੇਗਾ। ਤਾਂ ਇਸ ਮੌਕੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਕਿਹਾ ਹੈ ਕਿ ਜਿਸ ਤਰ੍ਹਾਂ ਹਜ਼ੂਰ ਮਹਾਰਾਜ ਤੋਂ ਬਾਅਦ ਉਹਨਾਂ ਨੂੰ ਸੰਗਤ ਵੱਲੋਂ ਸਹਿਯੋਗ ਤੇ ਪਿਆਰ ਮਿਲਿਆ ਤੇ ਉਹ ਬੇਨਤੀ ਕਰਦੇ ਹੈ ਕਿ ਹੁਣ ਉਹ Jasdeep Singh Gill ਨੂੰ ਵੀ ਆਪਣੇ ਇਸੇ ਤਰ੍ਹਾਂ ਸੰਗਤ ਦਾ ਪਿਆਰ ਸਹਿਯੋਗ ਦੇਵੇ। ਦੱਸ ਦਈਏ ਕਿ radha soami ਡੇਰੇ ਦੀ ਸਥਾਪਨਾ ਅਠਾਰਾਂ ਸੌ ਇਕਾਨਵੇਂ 'ਚ ਹੋਈ ਸੀ ਤੇ ਹੁਣ ਤੱਕ ਨੱਬੇ ਦੇਸ਼ਾਂ radha soami ਡੇਰੇ ਦੇ ਸੈਂਟਰ ਦੇ ਕਰੋਨਾ ਕਾਲ 'ਚ radha soami ਡੇਰੇ ਦੇ ਸਮਾਜ ਦੀ ਸੇਵਾ ਲਈ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਕਈ ਵਾਰ ਡੇਰੇ ਵਿੱਚ ਆ ਚੁੱਕੇ ਨੇ। ਤੇ ਹੁਣ radha soami ਡੇਰੇ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਗੱਦੀ ਛੱਡਣ ਦਾ ਐਲਾਨ ਕੀਤਾ ਗਿਆ ਤੇ ਹੁਣ Jasdeep Singh Gill ਨਵੇਂ ਮੁਖੀ ਹੋਣਗੇ। Bureau report, Tehlka Punjabi T V.